ਇੱਕ ਦਰਖਤ ਥੱਲੇ, ਭਾਵ ਇੱਕ ਸਾਧ ਸੰਗਤ ਕੱਚੀ ਛੰਨ ਦੇ ਵਿੱਚ ਉਹਨੇ ਆਪਣਾ ਉਮਰ ਲੰਘਾ ਦਿੱਤੀ ਹੈ। ਤੇ ਉਸ ਵਕਤ ਭਗਤ ਨਾਮਦੇਵ ਜੀ ਆਖਣ, ਕਹਿੰਦੇ ਮਾਰਕੰਡੇ ਰਿਸ਼ੀ ਤੋਂ ਵੀ ਕੋਈ ਉਮਰ ਜ਼ਿਆਦੇ ਹੋਈ ਹੈ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰਮ ਮੂੰਡ ਬਲਾਏ, ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਹਿ ਝੂਠੀ ਦੇਹੀ। ਕਹਿੰਦੇ ਇਸ ਦੇਹੀ ਦਾ ਕਾਹਦਾ ਮਾਣ ਹੈ, ਇਹ ਦੇਹੀ ਤਾਂ ਸਾਧ ਸੰਗਤ ਬਿਨਸ ਜਾਣੀ ਹੈ। ਯਾਦ ਰੱਖਿਓ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਨਾ ਸਾਡੇ ਸਰੀਰ ਦੇ 10 ਪੜਾਅ ਕੀਤੇ ਸਾਧ ਸੰਗਤ। ਸਾਡੇ ਸਰੀਰ ਨੂੰ 10 ਹਿੱਸਿਆਂ ਦੇ ਵਿੱਚ ਵੰਡਿਆ ਹੈ। ਸਾਡੇ ਜਨਮ ਤੋਂ ਲਾ ਕੇ ਅਖੀਰ ਤੱਕ ਗੱਲ ਕੀਤੀ ਹੈ। ਜਦੋਂ ਆਪ ਜੀ ਬਚਨ ਪੜ੍ਹੋਗੇ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਬੱਚੇ ਦਾ ਜਨਮ ਹੋਇਆ, ਬੱਚੇ ਦੇ ਜਨਮ ਸਮੇਂ ਬੱਚੇ ਨੂੰ ਕੁਝ ਨਹੀਂ ਪਤਾ ਹੈ, ਨਾ ਬੱਚੇ ਨੂੰ ਮਾਂ ਦਾ ਪਤਾ, ਨਾ ਪਿਤਾ ਦਾ ਪਤਾ। ਹਾਂ, ਬੱਚੇ ਨੂੰ ਇੱਕ ਚੀਜ਼ ਪਤਾ ਹੈ ਸਾਧ ਸੰਗਤ, ਉਹ ਹੈ ਭੁੱਖ। ਜਿਸ ਵਕਤ ਬੱਚੇ ਦਾ ਜਨਮ ਹੁੰਦਾ ਹੈ, ਬੱਚੇ ਨੂੰ ਇੱਕੋ ਚੀਜ਼ ਦਾ ਪਤਾ ਹੈ, ਉਹ ਹੈ ਸਾਧ ਸੰਗਤ ਭੁੱਖ। ਇਹ ਵੀ ਰੱਬ ਨੇ ਪਹਿਲਾਂ ਸਾਧ ਸੰਗਤ ਲਿਖੀ ਹੋਈ ਹੈ, ਇਹ ਰੱਬ ਨੇ ਪਹਿਲਾਂ ਦਿੱਤੀ ਹੋਈ ਹੈ। ਤੁਸੀਂ ਬਾਣੀ ਪੜ੍ਹੋਗੇ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਆਖਣ ਲੱਗੇ, ਪਹਿਲੋਂ ਦੇ ਤੈ ਰਿਜ਼ਕ ਸਮਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਜਿਹੜਾ ਸਾਡਾ ਰਿਜ਼ਕ ਹੈ, ਸਾਡੀ ਜਿਹੜੀ ਰੋਟੀ ਹੈ, ਉਹ ਸਾਧ ਸੰਗਤ ਸੰਸਾਰ ਦੇ ਵਿੱਚ ਪਹਿਲਾਂ ਆ ਜਾਂਦੀ ਹੈ ਤੇ ਯਾਦ ਰੱਖਿਓ ਸਾਡਾ ਜਨਮ ਬਾਅਦ ਵਿੱਚ ਹੁੰਦਾ ਹੈ। ਪਹਿਲੋਂ ਦੇ ਤੈ ਰਿਜ਼ਕ ਸਮਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਬੱਚੇ ਦਾ ਜਨਮ ਬਾਅਦ ਵਿੱਚ ਹੁੰਦਾ ਹੈ, ਬੱਚੇ ਦੇ ਛਕਣ ਲਈ ਦੁੱਧ ਮਾਂ ਦੇ ਕੋਲ ਪਹਿਲਾਂ ਆ ਜਾਂਦਾ ਹੈ। ਰਿਜ਼ਕ ਪਹਿਲਾਂ ਆ ਗਿਆ ਪਰ ਬੱਚੇ ਦਾ ਜਨਮ ਬਾਅਦ ਵਿੱਚ ਹੋਇਆ। ਇਸੇ ਕਰਕੇ ਜਦੋਂ ਬੱਚੇ ਦਾ ਜਨਮ ਹੁੰਦਾ, ਨਾ ਬੱਚੇ ਨੂੰ ਮਾਂ ਦਾ ਪਤਾ ਹੈ, ਨਾ ਪਿਤਾ ਦਾ ਪਤਾ ਹੈ, ਨਾ ਸਾਧ ਸੰਗਤ ਕਿਸੇ ਹੋਰ ਚੀਜ਼ ਦਾ ਪਤਾ, ਇੱਕੋ ਚੀਜ਼ ਦਾ ਪਤਾ ਹੈ, ਉਹ ਹੈ ਭੁੱਖ। ਇਹ ਭੁੱਖ ਰੱਬ ਦੀ ਦਾਤ ਹੈ ਸਾਧ ਸੰਗਤ, ਰੱਬ ਨੇ ਦਾਤ ਦੇ ਕੇ ਭੇਜਿਆ ਹੈ ਤੇ ਬੱਚੇ ਨੂੰ ਭੁੱਖ ਦਾ ਪਤਾ ਹੈ। ਜਿਸ ਵਕਤ ਬੱਚੇ ਨੂੰ ਭੁੱਖ ਲੱਗਦੀ, ਬੱਚਾ ਰੋਂਦਾ ਹੈ, ਮਾਂ ਦੁੱਧ ਦਿੰਦੀ ਹੈ, ਬੱਚਾ ਚੁੱਪ ਕਰ ਜਾਂਦਾ ਹੈ। ਤੇ ਇਸੇ ਕਰਕੇ ਰੱਬੀ ਬਾਣੀ ਨੇ ਬਚਨ ਕੀਤਾ, ਮੈਂ ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ। ਪਹਿਲੀ ਜੇ ਬੱਚੇ ਨੂੰ ਸੋਝੀ ਹੈ, ਉਹ ਹੈ ਸਾਧ ਸੰਗਤ ਭੁੱਖ ਦੀ। ਦੂਜੇ ਨੰਬਰ ਤੇ ਬੱਚੇ ਨੇ ਜੇ ਸੁਰਤ ਕੀਤੀ ਹੈ, ਬੱਚੇ ਨੂੰ ਜੇ ਸੋਝੀ ਆਈ ਹੈ, ਉਹ ਹੈ ਸਾਧ ਸੰਗਤ ਮਾਂ ਦੀ। ਤੇ ਯਾਦ ਰੱਖਿਓ, ਹੁਣ ਮਾਂ ਦਾ ਜਦੋਂ ਦੁੱਧ ਪੀਂਦਾ ਹੈ, ਮਾਂ ਦੇ ਕੋਲੋਂ ਰਿਜ਼ਕ ਲੈਂਦਾ ਹੈ, ਤੇ ਸਾਧ ਸੰਗਤ ਮਾਂ ਆਪਣੇ ਬੱਚੇ ਦੇ ਸਿਰ ਦੇ ਉੱਪਰ ਹੱਥ ਫੇਰਦੀ ਹੈ ਤੇ ਉਸ ਵਕਤ ਮਾਂ ਦੀ ਸੋਝੀ ਆ ਜਾਂਦੀ ਹੈ। ਸਾਧ ਸੰਗਤ ਆਪਾਂ ਸਾਰੇ ਗ੍ਰਹਿਸਤੀ ਬੈਠੇ ਹੋਏ ਆ, ਜਿਸ ਵਕਤ ਬੱਚਾ ਰੋਣ ਲੱਗ ਪਵੇ ਨਾ, ਛੋਟਾ ਬੱਚਾ, ਹੁਣ ਉਹਦੀ ਦਾਦੀ ਚੁੱਕੇ, ਦਾਦਾ ਚੁੱਕੇ, ਚਾਚਾ ਚੁੱਕੇ, ਤਾਇਆ ਚੁੱਕੇ, ਬੱਚਾ ਚੁੱਪ ਨਹੀਂ ਕਰਦਾ ਹੈ। ਫਿਰ ਸਾਰੇ ਇੱਕੋ ਗੱਲ ਆਖਦੇ, ਕਹਿੰਦੇ ਲੈ ਭਾਈ ਹੁਣ ਤੂੰ ਫੜ ਲੈ, ਤੇਰੇ ਕੋਲ ਚੁੱਪ ਕਰੇਗਾ। ਭਾਵ ਕਿ ਮਾਂ ਹੀ ਬੱਚੇ ਨੂੰ ਚੁੱਪ ਕਰਾ ਸਕਦੀ ਹੈ। ਸਾਧ ਸੰਗਤ, ਰਿਜਕ ਤੋਂ ਬਾਅਦ ਬੱਚੇ ਨੂੰ ਜੇ ਸੋਝੀ ਆਈ ਹੈ, ਉਹ ਹੈ ਸਾਧ ਸੰਗਤ ਮਾਂ ਦੀ। ਮਾਂ ਨੇ ਆਪਣੇ ਬੱਚੇ ਦੇ ਸਿਰ ਦੇ ਵਿੱਚ ਹੱਥ ਫੇਰਿਆ ਤੇ ਬੱਚੇ ਨੂੰ ਪਤਾ ਲੱਗ ਗਿਆ ਇਹ ਮੇਰੀ ਮਾਂ ਹੈ, ਤੇ ਮਾਂ ਨੇ ਹੀ ਦੱਸਿਆ ਵੀ ਪੁੱਤ ਆ ਤੇਰਾ ਪਿਤਾ ਹੈ, ਤੇ ਮਾਂ ਨੇ ਅਗਲੀ ਸੰਸਾਰ ਦੀ ਸੋਝੀ ਦਿੱਤੀ ਹੈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਵੇਵ, ਚੌਥੇ ਪਿਆਰ ਉਪੰਨੀ ਖੇਡ। ਜਦੋਂ ਤੀਜੀ ਅਵਸਥਾ ਆਈ, ਉਹਦੇ ਵਿੱਚ ਸਾਧ ਸੰਗਤ ਫਿਰ ਭੈਣ ਭਰਾਵਾਂ ਦਾ ਪਤਾ ਲੱਗਿਆ, ਫਿਰ ਸਾਧ ਸੰਗਤ ਹੋਰ ਰਿਸ਼ਤਿਆਂ ਦਾ ਪਤਾ ਲੱਗਿਆ। ਜਦੋਂ ਚੌਥੀ ਅਵਸਥਾ ਆਈ, ਚੌਥੇ ਪਿਆਰ ਉਪੰਨੀ ਖੇਡ। ਹੁਣ ਯਾਦ ਰੱਖਿਓ, ਜਿਵੇਂ ਜਿਵੇਂ ਬੱਚਾ ਅੱਗੇ ਨੂੰ ਸਫ਼ਰ ਕਰ ਰਿਹਾ ਹੈ, ਪਿੱਛੇ ਨੂੰ ਸਾਧ ਸੰਗਤ ਭੁੱਲਦਾ ਜਾ ਰਿਹਾ ਹੈ। ਪਿਛਲੇ ਵੱਲੋਂ ਧਿਆਨ ਘਟਦਾ ਹੈ, ਅੱਗੇ ਵੱਲ ਨੂੰ ਧਿਆਨ ਵੱਧਦਾ ਜਾ ਰਿਹਾ ਹੈ। ਜਦੋਂ ਬੱਚਾ ਸਾਧ ਸੰਗਤ ਹੁਣ ਭੈਣ ਭਰਾਵਾਂ ਦਾ ਪਤਾ ਲੱਗ ਗਿਆ, ਮਾਂ ਬਾਪ ਵੱਲੋਂ ਬੱਚੇ ਦਾ ਧਿਆਨ ਘਟ ਜਾਂਦਾ ਹੈ। ਪਹਿਲਾਂ ਹਰ ਵਕਤ ਮਾਂ ਦੇ ਕੋਲ ਰਹਿੰਦਾ ਸੀ, ਜਦੋਂ ਭੈਣ ਭਰਾਵਾਂ ਦਾ ਪਤਾ ਲੱਗਿਆ, ਹੁਣ ਬੱਚਾ ਆਪਣੇ ਭੈਣ ਭਰਾਵਾਂ ਦੇ ਨਾਲ ਖੇਡਦਾ ਹੈ, ਮਾਂ ਦਾ ਫਿਕਰ ਹੀ ਨਹੀਂ ਕਰਦਾ। ਸਾਧ ਸੰਗਤ, ਜਦੋਂ ਚੌਥੀ ਅਵਸਥਾ ਆਈ, ਉਸ ਵਕਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਖਣ ਲੱਗੇ, ਚੌਥੇ ਪਿਆਰ ਉਪੰਨੀ ਖੇਡ। ਹੁਣ ਖੇਡਾਂ ਦੇ ਵਿੱਚ ਸਾਧ ਸੰਗਤ ਇਹੋ ਜਿਹਾ ਖਚਤ ਹੋ ਗਿਆ, ਹੁਣ ਉਸ ਵਕਤ ਵੀ ਨਾਮ ਨਹੀਂ ਜਪਿਆ, ਜਨਮ ਟਾਈਮ ਵੀ ਨਾਮ ਨਹੀਂ ਜਪਿਆ, ਮਾਂ ਦੇ ਹੱਥਾਂ ਵਿੱਚ ਵੀ ਨਾਮ ਨਹੀਂ ਜਪਿਆ, ਤੇ ਬੱਚਾ ਸਫ਼ਰ ਕਰ ਰਿਹਾ ਹੈ। ਫਿਰ ਆਪ ਜੀ ਸ਼ਲੋਕ ਧਿਆਨ ਵਿੱਚ ਰੱਖਿਓ। ਪਾਤਸ਼ਾਹ ਕਹਿੰਦੇ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਇ ਬਾਪ ਕੀ ਸੁਧ, ਤੀਜੈ ਭਈਆ ਭਾਬੀ ਵੇਵ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਜਦੋਂ ਪੰਜਵੀਂ ਅਵਸਥਾ ਆਈ ਹੈ, ਬੱਚਾ ਸਾਧ ਸੰਗਤ ਫਿਰ ਉਹਦੇ ਜਿਹੜੇ ਖਾਣ ਪੀਣ ਦੇ ਜਿਹੜੇ ਪਦਾਰਥ ਹੈ ਉਹਨਾਂ ਵੱਲ ਧਿਆਨ ਚੱਲ ਜਾਂਦਾ ਹੈ। ਅਕਸਰ ਘਰ ਵਿੱਚ ਕੀ ਹੁੰਦਾ ਹੈ ਸਾਧ ਸੰਗਤ, ਕਈ ਵਾਰੀ ਮਾਂ ਪ੍ਰਸ਼ਾਦਾ ਬਣਾ ਕੇ ਰੱਖਦੀ ਹੈ ਕਿ ਪੁੱਤ ਆਹ ਤੇਰੇ ਲਈ ਪ੍ਰਸ਼ਾਦਾ ਬਣਾਇਆ, ਤੇ ਜਦੋਂ ਖਾਣ ਪੀਣ ਦੀ ਸਾਧ ਸੰਗਤ ਅੰਦਰ ਲਾਲਸਾ ਪੈਦਾ ਹੋ ਗਈ ਹੈ, ਹੁਣ ਬੱਚਾ ਨਾ ਆਪਣੀ ਮਾਂ ਦੀ ਪਰਵਾਹ ਕਰਦਾ, ਨਾ ਖਿਡੌਣਿਆਂ ਦੀ ਪਰਵਾਹ ਕਰਦਾ ਹੈ, ਨਾ ਭੈਣ ਭਰਾਵਾਂ ਦੀ ਪਰਵਾਹ ਕਰਦਾ। ਇੱਕੋ ਗੱਲ ਆਖਦਾ ਵੀ ਨਹੀਂ, ਅੱਜ ਮੈਂ ਬਾਹਰ ਕਿਤੇ ਜਾ ਕੇ ਖਾਵਾਂ। ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਜਦੋਂ ਪੰਜਵੀਂ ਅਵਸਥਾ ਆਈ, ਖਾਣ ਪੀਣ ਦੇ ਲਈ ਬਾਹਰ ਨਿਕਲਿਆ ਤੇ ਸਾਧ ਸੰਗਤ ਬਾਹਰ ਉਹ ਹਨੇਰੀ ਚੱਲ ਰਹੀ ਸੀ, ਉਸ ਹਨੇਰੀ ਤੋਂ ਬਚ ਨਹੀਂ ਸਕਿਆ।
ਉਹ ਹਨੇਰੀ ਕੀ ਸੀ? ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ। ਜਦੋਂ ਛੇਵੀਂ ਅਵਸਥਾ ਆਈ, ਸਾਧ ਸੰਗਤ ਵਿਕਾਰਾਂ ਦੀ ਹਨੇਰੀ ਚੱਲੀ, ਤੇ ਯਾਦ ਰੱਖਿਓ ਇਸ ਹਨੇਰੀ ਨੇ ਮਨੁੱਖ ਨੂੰ ਇਹੋ ਜਿਹਾ ਆਪਣੇ ਸ਼ਿਕੰਜੇ ਦੇ ਵਿੱਚ ਕੱਸਿਆ, ਹੁਣ ਸਾਰੇ ਰਿਸ਼ਤੇ ਭੁਲਾ ਕੇ ਰੱਖ ਦਿੱਤੇ। ਮੁਆਫ ਕਰਨਾ ਸਾਧ ਸੰਗਤ, ਅੱਜ ਸਾਡੇ ਸੰਸਾਰ ਦਾ ਜਿਹੜਾ ਦੌਰ ਹੈ ਇਸੇ ਵੱਲ ਜ਼ਿਆਦਾ ਚੱਲ ਰਿਹਾ ਹੈ। ਉਹ ਦੌਰ ਕੀ ਹੈ? ਇਹ ਦੌਰ ਹੈ ਸਾਧ ਸੰਗਤ ਵਿਕਾਰਾਂ ਦਾ। ਜਦੋਂ ਬੱਚਾ ਜਵਾਨ ਹੋ ਜਾਂਦਾ ਹੈ, ਅੱਗੇ ਮਾਂ ਦੀ ਇੱਜ਼ਤ ਦੀ ਪਰਵਾਹ ਕਰਦਾ ਸੀ, ਭੈਣ ਭਰਾਵਾਂ ਦੀ ਇੱਜ਼ਤ ਦੀ ਪਰਵਾਹ ਕਰਦਾ ਸੀ, ਤੇ ਸਾਧ ਸੰਗਤ ਕਹਿੰਦੇ ਜਦੋਂ ਸੰਸਾਰ ਵਿੱਚ ਵਿਚਰਿਆ, ਵਿਕਾਰਾਂ ਦੀ ਹਨੇਰੀ ਵਿੱਚ ਇਹੋ ਜਿਹਾ ਫਸਿਆ, ਹੁਣ ਨਾ ਮਾਂ ਦੀ ਇੱਜ਼ਤ ਦਾ ਪਤਾ ਹੈ, ਨਾ ਭਰਾ ਦੀ ਇੱਜ਼ਤ ਦਾ, ਨਾ ਭੈਣ ਦੀ ਇੱਜ਼ਤ ਦਾ ਕੋਈ ਪਤਾ ਨਹੀਂ ਹੈ। ਸਾਧ ਸੰਗਤ ਇਹੋ ਜਿਹੀ ਕਾਮ ਦੀ ਹਨੇਰੀ ਵਿੱਚ ਫਸ ਗਿਆ, ਸਾਰਿਆਂ ਦੀ ਇੱਜ਼ਤ ਨੂੰ ਰੋਲ ਕੇ ਰੱਖ ਦਿੱਤਾ ਹੈ। ਛੇਵੇਂ ਕਾਮ ਨ ਪੁੱਛੈ ਜਾਤ, ਸਤਵੈ ਸੰਜ ਕੀਆ ਘਰ ਵਾਸ, ਅੱਠਵੈ ਕ੍ਰੋਧ ਹੋਆ ਤਨ ਨਾਸ। ਸੱਤਵੀਂ ਅਵਸਥਾ ਦੇ ਵਿੱਚ ਕਹਿੰਦੇ ਹੁਣ ਇਹ ਗ੍ਰਸਤੀ ਹੋ ਗਿਆ, ਤੇ ਜਦੋਂ ਗ੍ਰਸਤੀ ਹੋਣ ਤੋਂ ਬਾਅਦ ਅੱਠਵੈ ਕ੍ਰੋਧ ਹੋਆ ਤਨ ਨਾਸ, ਅੱਠਵੀਂ ਅਵਸਥਾ ਦੇ ਵਿੱਚ ਮਨੁੱਖ ਕ੍ਰੋਧੀ ਹੋ ਗਿਆ, ਤੇ ਕ੍ਰੋਧ ਵਿੱਚ ਸਾਧ ਸੰਗਤ ਜਿਹੜੀ ਆਪਣੀ ਉਮਰ ਹੈ ਹੁਣ ਉਹ ਬਤੀਤ ਕਰ ਰਿਹਾ। ਅੱਠਵੈ ਕ੍ਰੋਧ ਹੁਆ ਤਨ ਨਾਸ, ਨਾਵੈ ਧੌਲੇ ਉਭੇ ਸਾਹ। ਜਦੋਂ ਨੌਵੀਂ ਅਵਸਥਾ ਆਈ ਹੈ, ਫਿਰ ਕਹਿੰਦੇ ਜਿਹੜੇ ਪਹਿਲਾਂ ਕਾਲੇ ਕੇਸ ਸੀ ਹੁਣ ਇਹ ਧੌਲੇ ਹੋ ਗਏ ਹੈ, ਹੁਣ ਇਹ ਚਿੱਟੇ ਹੋ ਗਏ ਹੈ। ਨਾਵੈ ਧੌਲੇ ਉਭੇ ਸਾਹ, ਉਭੇ ਸਾਹ ਦਾ ਅਰਥ ਹੈ ਅੱਗੇ ਸਾਧ ਸੰਗਤ ਜਦੋਂ ਜਵਾਨੀ ਸੀ ਬੜਾ ਦੌੜਦਾ ਫਿਰਦਾ ਸੀ, ਬੜਿਆ ਛਾਲਾਂ ਮਾਰਦਾ ਸੀ, ਜਦੋਂ ਕੇਸ ਚਿੱਟੇ ਹੋ ਗਏ ਤੇ ਸਰੀਰ ਬੁੱਢਾ ਹੋ ਗਿਆ, ਹੁਣ ਬੈਠਣ ਲੱਗਿਆਂ ਵੀ ਸਾਹ ਫੁੱਲਦਾ ਹੈ ਤੇ ਉੱਠਣ ਲੱਗਿਆਂ ਵੀ ਸਾਹ ਫੁੱਲਦਾ ਹੈ। ਨਾਵੈ ਧੌਲੇ ਉਭੇ ਸਾਹ, ਦਸਵੈ ਦੱਦਾ ਹੋਆ ਸੁਹਾ। ਦਸਵੀਂ ਅਵਸਥਾ ਦੇ ਵਿੱਚ ਪਾਤਸ਼ਾਹ ਕਹਿੰਦੇ ਜਿਹੜਾ ਇਹ ਸਰੀਰ ਹੁਣ ਸੁਆਹ ਬਣ ਗਿਆ। ਦਸਵੈ ਦੱਦਾ ਹੋਆ ਸੁਹਾ, ਗਈ ਸੰਗੀਤ ਪੁਕਾਰੀ ਤਹਾ, ਉੱਡਿਆ ਹੰਸ ਦਸਾਏ ਰਹਾ, ਆਇਆ ਗਿਆ ਮੋਇਆ ਨਾਉ, ਪਿਛੈ ਪੱਤਲ ਸਦਿਓ ਕਾਵ, ਨਾਨਕ ਮਨਮੁਖ ਅੰਧ ਪਿਆਰ ਬਾਝ ਗੁਰੂ ਡੁੱਬਾ ਸੰਸਾਰ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਸਾਰੀ ਉਮਰ ਮਨੁੱਖ ਨੇ ਕੱਢ ਲਈ ਹੈ। ਯਾਦ ਰੱਖਿਓ ਇਹ ਸੰਸਾਰ ਵਿੱਚ ਡੁੱਬ ਕੇ ਗਿਆ, ਪਾਰ ਹੋ ਕੇ ਨਹੀਂ ਗਿਆ। ਸਾਧ ਸੰਗਤ ਇਸੇ ਕਰਕੇ ਪਾਤਸ਼ਾਹ ਨੇ ਇੱਕ ਸ਼ਲੋਕ ਹੋਰ ਸਾਡੇ ਸਮਕਸ਼ ਰੱਖਿਆ। ਮਹਾਰਾਜ ਕਹਿੰਦੇ 10 ਬਾਲਤਨ 20 ਸਰਵਣ, ਤੀਸਾਂ ਕਾ ਸੁੰਦਰ ਕਹਾਵੈ, 40 ਪਰ ਹੋਏ 85 ਪਗ ਖਿਸੈ, 60 ਕੇ ਬੁਢੇਪਾ ਆਵੈ, 70 ਕਾ ਮਤਹੀਣ 80 ਕਾ ਵਿਵਹਾਰ ਨਾ ਪਾਵੈ, 90 ਕਾ ਸਹਿ ਜਾਸਣੀ ਮੂਲ ਨਾ ਜਾਣੈ, ਅਪ ਬਲ ਟੰਡੋਲਮ ਢੂੰਡਮ ਡਿਠਮੈ, ਨਾਨਕ ਜਗ ਧੂਏ ਕਾ ਤਬਲਾ। ਬਿਨਸ ਜਾਹੇ ਝੂਠੀ ਦੇਹੀ। ਮੈਂ ਜਿਹੜੀ ਵਿਚਾਰ ਕਰ ਰਿਹਾ, ਸਾਡੀ ਜਿਹੜੀ ਇਹ ਦੇਹ ਹੈ ਸਾਧ ਸੰਗਤ, ਇਹ ਝੂਠੀ ਹੈ, ਸਦੀਵ ਰਹਿਣ ਵਾਲੀ ਨਹੀਂ ਹੈ। ਇਹ ਸਾਧ ਸੰਗਤ ਇੱਕ ਨਾ ਇੱਕ ਦਿਨ ਇਹਨੇ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ। ਫਿਰ ਆਪ ਜੀ ਧਿਆਨ ਦਿਓ, 10 ਵਾਲਤਣ, ਜਿਹੜੇ 10 ਸਾਲ ਹੈ, ਪਾਤਸ਼ਾਹ ਕਹਿੰਦੇ ਉਹ ਬਚਪਨ ਦੇ ਵਿੱਚ ਬੱਚੇ ਦੇ ਬਤੀਤ ਹੋ ਜਾਂਦੇ। 10 ਵਾਲਤਣ 20 ਸਰਵਣ। ਜਦੋਂ ਸਾਧ ਸੰਗਤ ਬੱਚਾ 20 ਸਾਲਾਂ ਦਾ ਹੁੰਦਾ ਹੈ, ਬੱਚੇ ਦਾ ਜਿਹੜਾ ਸਰੀਰ ਹੈ ਸਾਧ ਸੰਗਤ ਇਹ ਗਰੋਥ ਕਰਦਾ ਹੈ, ਸਰੀਰ ਦੇ ਵਿੱਚ ਤਾਕਤ ਆਉਂਦੀ ਹੈ, ਸਰੀਰ ਦੇ ਵਿੱਚ ਜ਼ੋਰ ਆਉਂਦਾ ਹੈ, ਸਰੀਰ ਦੇ ਉੱਪਰ ਸਾਧ ਸੰਗਤ ਜਵਾਨੀ ਆਉਂਦੀ ਹੈ। 10 ਵਾਲਤਣ 20 ਸਰਵਣ ਤੀਸਾਂ ਕਾ ਸੁੰਦਰ ਕਹਾਵੈ। ਜਦੋਂ 30 ਸਾਲ ਦੀ ਉਮਰ ਹੋ ਗਈ, ਉਸ ਵਕਤ ਜਿੰਨੀ ਵੀ ਬੱਚੇ ਦੇ ਉੱਪਰ ਸੁੰਦਰਤਾ ਆਉਣੀ ਹੁੰਦੀ ਹੈ ਉਹ ਸਾਧ ਸੰਗਤ ਆ ਜਾਂਦੀ, ਤੀਸਾਂ ਕਾ ਸੁੰਦਰ ਕਹਾਵੈ। ਹੁਣ ਉਹ ਤੋਂ ਅਗਲੇ 40 ਪਰ ਹੋਏ 85, ਜਦੋਂ 40 ਸਾਲ ਦੀ ਉਮਰ ਹੋ ਗਈ, ਪਹਿਲਾਂ 1 ਸਾਲ ਤੋਂ ਲਾ ਕੇ 40 ਸਾਲ ਤੱਕ ਸਾਧ ਸੰਗਤ ਸਾਡਾ ਸਰੀਰ ਇਹ ਤਾਕਤ ਦੇ ਨਾਲ ਭਰਦਾ ਹੈ, ਇਹ ਸੋਹਣਾ ਹੁੰਦਾ ਹੈ, ਇਹਦੇ ਅੰਦਰ ਤਾਕਤ ਆਉਂਦੀ ਹੈ। ਪਰ ਜਦੋਂ ਮਨੁੱਖ 40 ਸਾਲ ਦਾ ਹੋ ਗਿਆ, ਫਿਰ ਘਟਣਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਧ ਸੰਗਤ ਮਨੁੱਖ ਦਾ ਸਰੀਰ ਘਟਦਾ, ਫਿਰ ਯਾਦ ਰੱਖਿਓ ਤਾਕਤ ਨਹੀਂ ਆਵੇਗੀ। 40 ਪਰ ਹੋਏ 85, ਪੱਗ ਖਿਸੈ 60 ਕੇ ਬੁਢੇਪਾ ਆਵੈ। ਕਹਿੰਦੇ ਹੁਣ 40 ਸਾਲ ਦਾ ਹੋ ਗਿਆ ਤੇ ਜਿਹੜੇ ਕੇਸ ਸੀ ਸਾਧ ਸੰਗਤ ਚਿੱਟੇ, ਇਹ ਧੌਲੇ ਹੋਣ ਲੱਗ ਪਏ। ਵਾਹਿਗੁਰੂ ਕਾਲੇ ਚਿੱਟੇ ਹੋਣ ਲੱਗ ਪਏ, ਧੌਲੇ ਹੋਣ ਲੱਗ ਪਏ। ਤੇ ਯਾਦ ਰੱਖਿਓ ਜਦੋਂ 50 ਸਾਲਾਂ ਦਾ ਹੋ ਗਿਆ ਨਾ, ਕਹਿੰਦੇ ਹੁਣ ਪੈਰ ਵੀ ਡਗਮਗਾਉਂਦਾ ਹੈ, ਪੈਰ ਵੀ ਸਾਧ ਸੰਗਤ ਥਿੜਕਦਾ ਹੈ। 40 ਪਰ ਹੋਏ 85, ਪੱਗ ਖਿਸੈ 60 ਕੇ ਬੁਢੇਪਾ ਆਵੈ। 60 ਸਾਲ ਦੀ ਉਮਰ ਵਿੱਚ ਕਹਿੰਦੇ ਬੁਢੇਪਾ ਆ ਗਿਆ। ਤੇ ਯਾਦ ਰੱਖਿਓ 70 ਕਾ ਮਤਹੀਣ। ਸਾਧ ਸੰਗਤ 70 ਸਾਲ ਦੀ ਤਾਂ ਉਮਰ ਚਲੋ ਬਹੁਤ ਜ਼ਿਆਦਾ ਹੋ ਗਈ ਹੈ। ਅੱਜ ਤੁਸੀਂ ਸਾਡੇ ਘਰਾਂ ਦੇ ਹਾਲਾਤ ਦੇਖੋ, ਜੇ ਬਜ਼ੁਰਗ ਘਰ ਵਿੱਚ ਬੈਠਾ, ਬਜ਼ੁਰਗ ਦੀ ਉਮਰ 50 ਸਾਲ ਦੀ ਹੋਵੇ, 55 ਸਾਲ ਦੀ ਹੋਵੇ, ਤੇ ਸਾਧ ਸੰਗਤ ਜੇ ਕਿਤੇ ਬਜ਼ੁਰਗ ਕਹਿ ਦਵੇ ਪੁੱਤ ਵੀ ਆਹ ਕੰਮ ਨੂੰ ਇਸ ਤਰ੍ਹਾਂ ਕਰ ਲੈ, ਤੇ ਅੱਗਿਓਂ ਪੁੱਤ ਆਖ ਦਿੰਦਾ, ਕਹਿੰਦੇ ਤੈਨੂੰ ਹੁਣ ਨਹੀਂ ਪਤਾ ਹੈ, ਤੂੰ ਚੁੱਪ ਕਰਕੇ ਬੈਠਾ ਰਿਹਾ ਕਰ, ਤੂੰ ਆਪਣੇ ਕੰਮ ਤੱਕ ਮਤਲਬ ਰੱਖ, ਸਾਨੂੰ ਸਮਝਾਉਣ ਦੀ ਲੋੜ ਨਹੀਂ ਹੈ। ਅੱਜ ਸਾਡੇ ਸੰਸਾਰ ਵਿੱਚ ਇਹ ਕੁਝ ਵਿਚਰ ਰਿਹਾ। ਸਤਿਗੁਰੂ ਪਾਤਸ਼ਾਹ ਕਹਿੰਦੇ 70 ਕਾ ਮਤਹੀਣ। ਤੇ ਸਾਧ ਸੰਗਤ ਜਦੋਂ 70 ਸਾਲ ਦੀ ਉਮਰ ਹੋ ਜਾਂਦੀ ਨਾ, ਫਿਰ ਪਾਤਸ਼ਾਹ ਕਹਿੰਦੇ ਜਿਹੜੀ ਮੱਤ ਹੈ ਨਾ ਉਹ ਸੁਰਤ ਸਾਧ ਸੰਗਤ ਧਰਨ ਲੱਗ ਪੈਂਦੀ ਹੈ। 70 ਸਾਲ ਦੇ ਬੱਚੇ ਵਾਹਿਗੁਰੂ ਜੀ ਬੰਦੇ ਨੂੰ ਗੱਲ ਭੁੱਲਣ ਲੱਗ ਪੈਂਦੀ ਹੈ। 70 ਕਾ ਮਤਹੀਣ। ਤੁਸੀਂ ਦੇਖੋ ਬਜ਼ੁਰਗ ਕਈ ਵੇਲੇ ਕਹਿੰਦੇ ਸਾਨੂੰ ਹੁਣ ਚੇਤਾ ਨਹੀਂ ਰਹਿੰਦਾ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ ਗੱਲ ਕੀ ਹੋ ਰਹੀ ਹੈ। 70 ਕਾ ਮਤਹੀਣ ਅੱਸੀਹਾਂ ਕਾ ਵਿਵਹਾਰ ਨਾ ਪਾਵੈ। ਜਦੋਂ 80 ਸਾਲ ਦਾ ਹੋ ਗਿਆ, ਹੁਣ ਘਰ ਦੇ ਵਿੱਚ ਉਹ ਇੱਜ਼ਤ ਨਹੀਂ ਹੈ, ਹੁਣ ਘਰ ਦੇ ਵਿੱਚ ਸਾਧ ਸੰਗਤ ਉਹ ਮਾਣ ਸਤਿਕਾਰ ਨਹੀਂ ਹੈ। ਅੱਸੀਹਾਂ ਕਾ ਵਿਵਹਾਰ ਨਾ ਪਾਵੈ। 90 ਕਾ ਸੇਜ ਆਸਣੀ। ਜਦੋਂ 90 ਸਾਲ ਦੀ ਉਮਰ ਹੋ ਗਈ ਨਾ, ਤੇ ਸਾਧ ਸੰਗਤ ਕਹਿੰਦੇ ਹੁਣ ਮੰਜੇ ਜੋਗਾ ਰਹਿ ਗਿਆ, ਹੁਣ ਮੰਜੇ ਦੇ ਉੱਪਰ ਪਿਆ ਹੈ। 90 ਕਾ ਸੇਜ ਆਸਣੀ, ਮੂਲ ਨਾ ਜਾਣੈ ਆਪ ਬਲ, ਢੰਢੋਲਮ ਢੂੰਡਮ ਡਿਠਮੈ, ਨਾਨਕ ਜਗ ਧੂਏ ਕਾ ਧਵਲ ਹਰ, ਬਿਨਸ ਜਾਹਿ ਝੂਠੀ ਦੇਹੀ। ਕਹਿੰਦੇ ਇਹ ਦੇਹੀ ਸਾਧ ਸੰਗਤ ਬਿਨਸ ਜਾਣੀ। ਭਗਤ ਨਾਮਦੇਵ ਜੀ ਆਖਣ ਲੱਗੇ, ਜਿਹੜਾ ਰਾਵਣ ਹੈ ਨਾ ਜੀ, ਆਪ ਜੀ ਬਚਨ ਵੱਲ ਧਿਆਨ ਦਿਓ। ਬਿਨਸ ਜਾਹਿ ਝੂਠੀ ਦੇਹੀ, ਮੇਰੀ ਮੇਰੀ ਕੈਰੋਂ ਕਰਤੇ, ਦੁਰਜੋਧਨ ਸੇ ਭਾਈ, 12 ਜੋਜਨ ਛਤਰ ਚਲੈ ਥਾ, ਦੇਹੀ ਗਿਰਜ ਨ ਖਾਈ। ਸਾਧ ਸੰਗਤ, ਕੌਰਵ ਤੇ ਪਾਂਡਵ ਇਹਨਾਂ ਦੋਨਾਂ ਦੀ ਜਦੋਂ ਆਪਸ ਵਿੱਚ ਲੜਾਈ ਹੋਈ, ਜਿਹਨੂੰ ਸਾਧ ਸੰਗਤ ਮਹਾਭਾਰਤ ਦਾ ਯੁੱਧ ਆਖਿਆ ਜਾਂਦਾ ਹੈ, ਇਹ ਲੰਮਾ ਸਮਾਂ ਯੁੱਧ ਚੱਲਿਆ, ਲੰਮਾ ਸਮਾਂ ਸਾਧ ਸੰਗਤ ਇਹ ਜੰਗ ਚੱਲੀ, ਪਤਾ ਨਹੀਂ ਕਿੰਨੇ ਕੁ ਇਹਦੇ ਵਿੱਚ ਸਾਧ ਸੰਗਤ ਖਤਮ ਹੋਏ। ਤੇ ਯਾਦ ਰੱਖਿਓ, ਕਹਿੰਦੇ ਜਿਹੜੇ ਕੌਰਵ ਸੀ ਨਾ, ਉਹ ਮਾਣ ਬਹੁਤ ਕਰਦੇ ਸੀ ਆਪਣੇ ਤੇ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਦੁਰਯੋਧਨ ਦੇ ਭਰਾ ਤੇ ਕੌਰਵ ਸਾਧ ਸੰਗਤ ਇਹ ਮਾਣ ਬਹੁਤ ਕਰਦੇ ਸੀ ਤੇ ਇਹਨਾਂ ਦਾ ਬੋਲ ਬਾਲਾ ਇੰਨਾ ਕੁ ਸੀ।